ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਸੇਵਾ ਨੂੰ ਨਿਭਾਉਣ ਲਈ ਅੱਜ ਬੀਬੀ ਜਗੀਰ ਕੌਰ ਜੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬੀਬੀ ਜਗੀਰ ਕੌਰ, ਹਾਂਜੀ ਬੀਬੀ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮਨੁੱਖ ਵਾਸਤੇ ਸੇਵਾ ਤੇ ਸਿਮਰਨ ਜਿਹੜਾ ਨਾ ਜੀ, ਇਹ ਬਹੁਤ ਜ਼ਰੂਰੀ ਹੈ। ਜਦੋਂ ਸੇਵਾ ਜਿਹੜੀ ਹੈ ਤਨੋਂ ਮਨੋਂ ਕੀਤੀ ਜਾਵੇ, ਉਸ ਵੇਲੇ ਮੇਰੇ ਪਾਤਸ਼ਾਹ ਵੀ ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਦ ਸਤਿਗੁਰ ਕਾ ਮਨ ਮੰਨਿਆ ਤਾਂ ਪਾਪਕ ਸੰਮਲ ਪੰਨੇ। ਸੇਵਾ ਕਿਤੇ ਭਾਗਾਂ ਨਾਲ ਮਿਲਦੀ ਹੈ। ਅੱਜ ਜਿਹੜੀ ਸੇਵਾ ਇਹਦੇ ਚ ਮੈਨੂੰ ਬਹੁਤ ਵੱਡਾ ਸਕੂਨ ਮਿਲ ਰਿਹਾ ਸਾਨੂੰ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਹੈ ਕਿ ਬੜੇ ਲੰਬੇ ਸਮੇਂ ਤੋਂ ਕੌਮ ਦੇ ਵਿੱਚ ਜਿਹੜੀ ਦੁਬਿਧਾ ਪਈ ਸੀ, ਜਿਹੜੀ ਕੌਮ ਆਪਸ ਵਿੱਚ ਪਾਟੋ ਧਾੜ ਹੋ ਰਹੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਕਰਕੇ ਕਹਿ ਲਓ, ਸਿਧਾਂਤਾਂ ਕਰਕੇ ਕਹਿ ਲਓ, ਪਰੰਪਰਾਵਾਂ ਕਰਕੇ ਕਹਿ ਲਓ, ਜਾਂ ਸਾਡਾ ਇਤਿਹਾਸ ਜਿਹੜਾ ਸੀਗਾ ਉਹ ਲੋਕਾਂ 'ਚੋਂ ਅਲੋਪ ਹੁੰਦਾ ਜਾ ਰਿਹਾ ਸੀਗਾ। ਤੇ ਦੁਨੀਆ ਭਰ ਦੇ ਲੋਕਾਂ ਨੂੰ, ਇਕੱਲੇ ਸਿੱਖ ਧਰਮ ਨੂੰ ਨਹੀਂ, ਇਕੱਲੇ ਸਿੱਖਾਂ ਨੂੰ ਨਹੀਂ, ਅੱਜ ਦੁਨੀਆ ਭਰ ਦੇ ਲੋਕਾਂ ਨੂੰ ਇਸ ਗੱਲ ਦਾ ਗਿਆਨ ਹੋ ਗਿਆ ਕਿ ਸੱਚਮੁੱਚ ਹੀ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਰਵਉੱਚ ਤਖਤ ਸਾਜਿਆ ਸੀ, ਉਸ ਤਖਤ ਉੱਤੇ ਜਿਸ ਕਾਰਨ ਕਰਕੇ ਜੋ ਇਤਿਹਾਸ ਸਿਰਜਿਆ ਗਿਆ ਸੀ, ਉਹ ਸੱਚਮੁੱਚ ਹੀ ਅੱਜ ਦੁਨੀਆ 'ਚ ਉਜਾਗਰ ਹੋਇਆ। ਮੈਨੂੰ ਖੁਸ਼ੀ ਇਸ ਗੱਲ ਦੀ, ਕਿਉਂਕਿ ਲੋਕ ਕਹਿੰਦੇ ਸੀ ਸ਼ਾਇਦ ਐਵੇਂ ਹੀ ਝੂਠ ਬੋਲਿਆ ਜਾਂਦਾ, ਪਰ ਨਹੀਂ, ਝੂਠ ਨਹੀਂ ਬੋਲਿਆ ਜਾਂਦਾ, ਇਹ ਪ੍ਰੈਕਟੀਕਲ ਹੈ। ਤੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਸੀ ਉਹਨੂੰ ਵੀ ਇਸ ਗੱਲ ਦਾ ਅਹਿਸਾਸ ਨਹੀਂ ਸੀ ਕਿ ਇਸ ਤਰ੍ਹਾਂ ਹੁੰਦਾ। ਜਦੋਂ ਅਸੀਂ ਕਹਿੰਦੇ ਸੀ ਨਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਇਸ ਤਰ੍ਹਾਂ ਹੋਈ, ਬੂਟਾ ਸਿੰਘ ਨਾਲ ਇਸ ਤਰ੍ਹਾਂ ਹੋਈ, ਗਿਆਨੀ ਜੈਲ ਸਿੰਘ ਨਾਲ ਇਸ ਤਰ੍ਹਾਂ ਹੋਈ, ਸਰਦਾਰ ਸੁਰਜੀਤ ਸਿੰਘ ਬਰਨਾਲੇ ਨਾਲ ਇਸ ਤਰ੍ਹਾਂ ਹੋਈ, ਤੇ ਅੱਜ ਦੀ ਪੀੜ੍ਹੀ ਕਹਿੰਦੇ ਸੀ ਸ਼ਾਇਦ ਇਹ ਝੂਠ ਹੀ ਬੋਲੀ ਜਾਂਦੇ ਆ। ਲੇਕਿਨ ਅੱਜ ਜਿਹੜਾ ਪ੍ਰੈਕਟੀਕਲ ਲੋਕਾਂ ਨੇ ਅੱਖਾਂ ਨਾਲ ਵੇਖਿਆ ਔਰ ਇਹ ਵੀ ਗੱਲ ਦਾ ਪਤਾ ਲੱਗ ਗਿਆ ਕਿ ਇੱਥੇ ਕੋਈ ਕਿੰਤੂ ਪਰੰਤੂ ਨਹੀਂ। ਇਸ ਅਸਥਾਨ ਤੇ ਆ ਕੇ ਜੋ ਉਹਨਾਂ ਨੇ ਫੈਸਲਾ ਕਰਨਾ, ਉਹਨਾਂ ਨੇ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਪੈਗਾਮ ਤੇ ਉਹਦੀ ਦਿੱਤੀ ਹੋਈ ਦਿਸ਼ਾ ਨਿਰਦੇਸ਼ ਉੱਤੇ ਕਰਨਾ, ਔਰ ਉਹ ਉਹਨਾਂ ਨੇ ਕਰਕੇ ਵਿਖਾਇਆ ਕੱਲ੍ਹ। ਤੇ ਕੋਈ ਅੱਗੋਂ ਬੋਲ ਨਹੀਂ ਸਕਿਆ, ਸਾਰੇ ਹੱਥ ਬੰਨ੍ਹ ਕੇ ਖੜੇ ਰਹੇ, ਸਾਰੇ ਹੱਥ ਜੋੜ ਕੇ ਖੜੇ ਰਹੇ ਔਰ ਇੱਕ ਇੱਕ ਸੇਵਾ ਜਿਹੜੀ ਸੀ ਉਹ ਮਨਜ਼ੂਰ ਕੀਤੀ। ਸਭ ਤੋਂ ਵੱਡੀ ਗੱਲ ਕਿ ਜੋ ਸਵਾਲ ਕਰਨਾ ਉਹਦਾ ਜਵਾਬ ਸੱਚਾ ਸੱਚਾ ਦੇਣਾ, ਇਹ ਵੀ ਇੱਕ ਇਹਦੀ ਵੱਡੀ ਵਡਿਆਈ ਹੈ, ਇਹ ਵੀ ਇੱਕ ਕਿਸੇ ਦੀ ਮਹਾਨਤਾ ਹੈ। ਸੋ ਮੈਂ ਸਮਝਦੀ ਹਾਂ ਕਿ ਕੱਲ੍ਹ ਦਾ ਇਤਿਹਾਸ ਜਿਹੜਾ ਦੁਬਾਰਾ ਜਿਹੜਾ ਇਤਿਹਾਸ ਸੀ ਨਾ ਸਾਡਾ, ਉਹ ਰਿਪੀਟ ਹੋਇਆ। ਜਿਹੜਾ ਪਿੱਛੇ ਲੋਕਾਂ ਨੇ ਸ਼ਾਇਦ ਕਈ ਬੱਚਿਆਂ ਨੇ ਨਹੀਂ ਸੀ ਦੇਖਿਆ, ਨਹੀਂ ਸੀ ਪੜ੍ਹਿਆ, ਉਹ ਉਹਨਾਂ ਨੂੰ ਰਿਪੀਟ ਹੋ ਗਿਆ ਕਿ ਸੱਚਮੁੱਚ ਹੀ ਸ਼੍ਰੀ ਅਕਾਲ ਤਖਤ ਸਾਹਿਬ ਐਡਾ ਸਰਵਉੱਚ ਹੈ ਕਿ ਉੱਥੇ ਪੰਜ ਸਿੰਘ ਸਾਹਿਬਾਨ, ਪੰਜ ਜਥੇਦਾਰ ਜਦੋਂ ਖਲੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਆਵਾਜ਼ ਦਿੰਦੇ ਹੈ, ਉਸ ਵੇਲੇ ਸਿੱਖਾਂ ਨੂੰ ਸਿਰ ਝੁਕਾ ਕੇ ਉਹ ਮੰਨਣਾ ਪੈਂਦਾ। ਸੋ ਮੈਨੂੰ ਇਸ ਗੱਲ ਦੀ ਰਾਹਤ ਵੀ ਹੈ, ਸਕੂਨ ਵੀ ਹੈ ਔਰ ਅੱਜ ਖੁਸ਼ੀ ਵੀ ਹੈ ਕਿ ਜਿਹੜੀ ਦੁਬਿਧਾ ਸੀ ਉਹ ਦੂਰ ਹੋਏਗੀ। ਇਹਦੇ ਨਾਲ ਸਾਰਿਆਂ ਦੇ ਮਨਾਂ ਦੇ ਭੁਲੇਖੇ ਨਿਕਲ ਜਾਣਗੇ ਤੇ ਫਿਰ ਇਕੱਠੇ ਹੋ ਕੇ ਸਾਰੇ ਸਾਡੀਆਂ ਸੰਸਥਾਵਾਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਾਰਮਿਕ ਸੰਸਥਾ, ਸਿਆਸੀ ਸੰਸਥਾ ਸ਼੍ਰੋਮਣੀ ਅਕਾਲੀ ਦਲ ਔਰ ਇਹ ਮੀਰੀ ਪੀਰੀ ਦਾ ਪੈਗਾਮ ਲੈ ਕੇ ਚੱਲੀ ਹੈ ਇਹ ਸੰਸਥਾ। ਸ਼੍ਰੋਮਣੀ ਅਕਾਲੀ ਦਲ ਨੇ ਮੀਰੀ ਪੀਰੀ ਦਾ ਸਿਧਾਂਤ ਪਾਲਣਾ ਔਰ ਉਸੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਉਹੀ ਆਦੇਸ਼ ਜਾਰੀ ਕੀਤੇ ਗਏ। ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋਰੀ, ਗੁਰਮੁਖ ਵੈਸੋ ਸਫਾ ਵਿਛਾਏ ਜੀਓ। ਅੱਜ ਪੈਗਾਮ ਜਿਹੜਾ ਦਿੱਤਾ ਗਿਆ, ਮੈਨੂੰ ਆਸ ਹੀ ਨਹੀਂ, ਉਮੀਦ ਹੈ ਕਿ ਸਾਰੀ ਸਿੱਖ ਕੌਮ, ਸਾਰੇ ਵਰਕਰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਪਲੇਟਫਾਰਮ ਤੇ ਬੈਠ ਕੇ, ਉਸ ਦਫ਼ਤਰ 'ਚ ਬੈਠ ਕੇ ਸਾਰੀ ਭਰਤੀ ਕਰਨਗੇ ਔਰ ਦੁਬਾਰਾ ਪੁਨਰ ਸੁਰਜੀਤ ਜਿੱਦਾਂ ਹੁੰਦੀ ਹੈ ਪਾਰਟੀ, ਉਹ ਪੁਨਰ ਸੁਰਜੀਤ ਹੋਵੇਗੀ ਤੇ ਅਸੀਂ ਸਾਰੇ ਤਕੜੇ ਹੋ ਕੇ ਫਿਰ ਨਿਕਲਾਂਗੇ, ਇੱਕ ਸ਼ਕਤੀ ਬਣ ਕੇ ਨਿਕਲੇਗੀ ਔਰ ਉਹਨਾਂ ਸਰਕਾਰਾਂ ਦੇ ਵੀ ਕੰਨ ਖੁੱਲ੍ਹ ਜਾਣਗੇ ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਸ਼ਾਇਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਐਵੇਂ ਝੂਠ ਬੋਲਦੇ ਆ, ਸ਼ਾਇਦ ਇਹ ਸੰਸਥਾਵਾਂ ਮਰ ਜਾਣਗੀਆਂ ਤੇ ਕੋਈ ਬੋਲੇਗਾ ਨਹੀਂ। ਪਰ ਅੱਜ ਕੌਮ ਜਿਉਂਦੀ ਹੈ, ਜਾਗਦੀ ਹੈ, ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਆਪਣੀਆਂ ਸੰਸਥਾਵਾਂ ਦਾ ਫਿਕਰ ਕਰਦੀ ਹੈ। ਦੇਖੋ, ਪਹਿਲਾਂ ਉਹਨਾਂ ਨੇ ਪਹਿਲੇ ਤੇ ਇਹੀ ਕਹਿ ਕੇ ਗਏ ਸੀਗੇ ਕਿ ਮੈਂ ਸਮਰਪਿਤ ਹਾਂ, ਜੋ ਇੱਥੇ ਕਿਹਾ ਗਿਆ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਨਾ, ਕੋਈ ਸਵਾਲ ਜਵਾਬ ਨਹੀਂ ਕਰਨਾ, ਮੈਂ ਸਾਰਾ ਕੁਝ ਆਪਣੀ ਝੋਲੀ 'ਚ ਪਾਨਾ, ਮੈਂ ਮੰਨਦਾ। ਪਰ ਬਾਅਦ ਵਿੱਚ ਕਈ ਲੋਕ ਜਿਹੜੇ ਹੁੰਦੇ ਆ ਸਾਥੀ ਇਧਰੋਂ ਉਧਰੋਂ, ਜਿੱਦਾਂ ਲੋਕੀ ਗੁੰਮਰਾਹ ਕਰਨ ਵਾਲੇ ਵੀ ਜੇ ਤੂੰ ਆਹ ਕਰ ਲਿਆ ਤੇ ਇਦਾਂ ਹੋ ਜਾਏਗਾ। ਪਰ ਇਸ ਗੱਲ ਦੀ ਤੇ ਆਪਾਂ ਨੂੰ ਰਾਹਤ ਹੈ ਨਾ ਕਿ ਤਖਤ ਦੇ ਸਾਹਮਣੇ ਨਹੀਂ ਝੂਠ ਬੋਲ ਸਕੇ।